ਕੀ ਕੀ ਚੀਜ਼ਾਂ ਨੇ ਅਮਨ ਆਪਣੇ ਕੋਲ ਖਾਣ ਪੀਣ ਦੇ ਵਿੱਚ ਅੱਜ ਕੱਲ੍ਹ?
ਭਾਜੀ ਮੇਰੇ ਕੋਲ ਜਿੱਦਾਂ ਮੇਰੀ ਸ਼ੁਰੂਆਤ ਹੋਈ ਹੈ ਬਰਗਰਸ ਤੋਂ, ਬਰਗਰਸ ਦੇ ਨਾਲ ਪਾਸਤਾ ਐਡ ਹੋ ਗਿਆ, ਫਿਰ ਹੌਲੀ ਹੌਲੀ ਫਰੈਂਚ ਫਰਾਈਜ਼ ਹੋ ਗਏ, ਬਰਗਰ ਦੀਆਂ ਸਾਈਡ ਆਈਟਮਸ ਆ ਗਈਆਂ।
ਹੂੰ
ਉਸ ਤੋਂ ਬਾਅਦ ਫਿਰ ਇੱਕ ਸੈਲਡ ਸਾਡਾ ਮਤਲਬ ਥੋੜ੍ਹਾ ਹੈਲਦੀ ਜਿਹੜੇ ਖਾਣਾ ਪਸੰਦ ਕਰਦੇ, ਸੈਲਡਸ ਹੋ ਗਏ, ਫਿਰ ਉਸ ਤੋਂ ਬਾਅਦ ਸੈਂਡਵਿਚ ਹੋ ਗਿਆ, ਪਾਸਤਾ ਹੋ ਗਿਆ। ਵਰਾਇਟੀ ਦੇ ਵਿੱਚ ਕੋਈ ਕਮੀ ਨਹੀਂ ਹੈ। ਹੁਣ ਮੈਂ ਜਿੰਨੇ ਸੈਲਡਸ ਬਣਾਉਣਾ ਜਾਂ ਫਿਰ ਮਤਲਬ ਕਿ ਸੈਂਡਵਿਚ ਵਗੈਰਾ ਬਣਾਉਣਾ, ਮੈਂ ਬਰਾਊਨ ਬ੍ਰੈਡ ਯੂਜ਼ ਕਰਦਾ, ਮੈਂ ਹਲਕੀਆਂ ਚੀਜ਼ਾਂ ਯੂਜ਼ ਨਹੀਂ ਕਰਦਾ, ਮੈਂ ਮਾੜੀ ਚੀਜ਼ ਨਹੀਂ ਖਿਲਾ ਸਕਦਾ, ਠੀਕ ਹੈ। ਅਤੇ ਇਸ ਕਰਕੇ ਕੀ ਹੈ ਕਿ ਮੇਰੇ ਕੋਲ ਇੱਕ ਲਿਮਿਟਡ ਰਹਿ ਜਾਂਦਾ ਸਮਾਨ।
ਹੂੰ
ਹੁਣ ਜਿੱਦਾਂ ਮੈਂ ਪੀਜ਼ਾ ਵੀ ਬਣਾਉਣਾ, ਮੈਂ ਬਣਾਉਣਾ ਹੀ ਫਰੈਸ਼ ਡੋ ਹੈ, ਮੈਂ ਬ੍ਰੈਡ 'ਤੇ ਨਹੀਂ ਬਣਾ ਸਕਦਾ, ਫਰੈਸ਼ ਡੋ ਦੇ ਵਿੱਚ ਬਣਾਵਾਂਗਾ।
ਹੂੰ ਆਪਣਾ ਡੋ ਤਿਆਰ ਕਰਨਾ ਤੁਸੀਂ?
ਸੈਲਡ ਵੀ ਹਾਂ ਆਪਣਾ ਹੀ ਸਾਰਾ ਫਰੈਸ਼ ਆਪਣਾ ਤਿਆਰ ਕਰਨਾ। ਸਟਾਲ ਲਗਾਇਆ ਸੀ ਤਾਂ ਉੱਥੋਂ ਸ਼ੁਰੂ ਕੀਤਾ ਅਤੇ ਫਿਰ ਹੁਣ ਗੁਰੂ ਸਾਹਿਬ ਨੇ ਥੋੜ੍ਹੀ ਕਿਰਪਾ ਕੀਤੀ ਹੈ, ਕੋਸ਼ਿਸ਼ ਸੀਗੀ ਕੰਮ ਵਧਾਉਣ ਦੀ ਕੋਸ਼ਿਸ਼ ਕੀਤੀ ਅਤੇ ਇੱਕ ਹੀ ਸ਼ੋਪ ਲਈ ਕਿਰਾਏ 'ਤੇ, ਅਤੇ ਹੁਣ ਅੱਗੇ ਦੇਖਦੇ ਹਾਂ, ਬਾਕੀ ਹਜੇ ਤਾਂ ਸਟਰਗਲ ਹੀ ਚੱਲ ਰਿਹਾ, ਕਰ ਰਹੇ ਹਾਂ।
ਹੂੰ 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 ਹਾਂ, ਅੱਛਾ, ਪਿੰਡਾਂ ਦੇ ਨੌਜਵਾਨ ਨਾ ਜਿਹੜੇ ਕਹਿੰਦੇ ਨੇ, ਖਾਸ ਤੌਰ ਤੇ ਤੁਹਾਡੇ ਵਾਲਾ ਇਲਾਕਾ ਜਿਹੜਾ ਦੁਆਬਾ ਏਰੀਆ, ਕਹਿੰਦੇ ਵੀ ਉਹ ਵਿਦੇਸ਼ਾਂ ਵੱਲ ਬਹੁਤ ਜਾਂਦਾ ਹਨਾ, ਪਰ ਤੁਸੀਂ ਚੰਡੀਗੜ੍ਹ ਆਏ, ਜੌਬ ਕੀਤੀ, ਪਰ ਇਹ ਕੰਮ ਕਰ ਲਿਆ ਬਾਈ।
ਦੁਆਬਾ ਏਰੀਆ
ਕਿਤੇ ਇਹ ਨਹੀਂ ਇੱਛਾ ਆਈ ਪਲੱਸ ਟੂ ਤੋਂ ਬਾਅਦ ਜਾਂ ਦਸਵੀਂ ਤੋਂ ਬਾਅਦ ਵੀ ਚੱਲੀਏ ਯਾਰ ਵਿਦੇਸ਼ ਚੱਲੀਏ?
ਦਿਲੋਂ ਤਾਂ ਇਹੀ ਹੈ ਕਿ ਮੈਂ ਇੱਥੇ ਹੀ ਜੰਮਿਆ, ਇੱਥੇ ਮਰ ਜਾ, ਪਰ ਕੀ ਕਰਾਂ ਹੁਣ ਤੁਸੀਂ ਦੇਖਿਆ ਤੁਹਾਨੂੰ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਮੇਰੇ ਕੋਲ ਆਇਆਂ ਨੂੰ, ਕਿੰਨੇ ਕਸਟਮਰ ਦੇਖ ਲਏ ਤੁਸੀਂ।
ਹੂੰ ਹੂੰ
ਮੇਰਾ ਗੁਨਾਹ ਹੈ ਨਾ ਕਿ ਮੈਂ ਪ੍ਰਵਾਸੀ ਨਹੀਂ ਹਾਂ।
ਤੁਸੀਂ ਕਹਿੰਦੇ ਹੋ ਯਾਰ ਮੈਂ ਪ੍ਰਵਾਸੀ ਨਹੀਂ, ਮੇਰਾ ਇਹ ਸਭ ਤੋਂ ਵੱਡਾ ਗੁਨਾਹ, ਫਿਰ ਵੀ ਲੋਕ ਸਾਥ ਨਹੀਂ ਦਿੰਦੇ, ਕਮੀ ਕਿੱਥੇ ਰਹਿ ਰਹੀ ਹੈ ਬਾਈ?
ਸਪੀਚਲੈਸ ਆ ਭਾਜੀ ਇਸ ਪੁਆਇੰਟ 'ਤੇ
ਸਾਡੇ ਵਿੱਚ ਨਾ ਇੱਕ ਈਗੋ ਆ ਕਿ ਯਾਰ ਮੈਂ ਹੁਣ ਬਰਗਰ ਵੇਚੂੰਗਾ, ਜਾਂ ਸਾਡੇ ਪਿੰਡਾਂ ਦੇ ਰਿਸ਼ਤੇਦਾਰ, ਪਿੰਡਾਂ ਦੇ ਯਾਰ ਦੋਸਤ, ਸਾਡੇ ਹੋਰ ਯਾਰ ਬੇਲੀ, ਸਾਡਾ ਪਰਿਵਾਰ ਇਹ ਕਹਿੰਦਾ ਯਾਰ ਹੁਣ ਤੂੰ ਬਰਗਰ ਵੇਚੇਂਗਾ।
ਜੀ।
ਸਾਡੇ ਪੰਜਾਬੀ ਨੌਜਵਾਨ ਅੱਜ ਕੱਲ੍ਹ ਵਿਦੇਸ਼ਾਂ ਦੇ ਵੱਲ ਆਪਣਾ ਰੁਝਾਨ ਜ਼ਿਆਦਾ ਦਿਖਾ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਦੇ ਕੋਲ ਕੰਮ ਕਰਨ ਦੇ ਮੌਕੇ ਨਹੀਂ, ਪੰਜਾਬ ਦੇ ਵਿੱਚ ਉਹ ਆਪਣੇ ਹੁਨਰ ਦਾ ਸਹੀ ਇਸਤੇਮਾਲ ਨਹੀਂ ਕਰ ਪਾਉਂਦੇ, ਇਸ ਲਈ ਉਹ ਬੈਟਰ ਮੌਕਿਆਂ ਦੀ ਭਾਲ ਦੇ ਵਿੱਚ ਵਿਦੇਸ਼ਾਂ ਵੱਲ ਨੂੰ ਹੋ ਰਹੇ ਨੇ।
ਬਾਬਾ
ਪਰ ਪੰਜਾਬੀ ਦੀ ਇੱਕ ਬੜੀ ਸੋਹਣੀ ਕਹਾਵਤ ਆ, ਕਹਿੰਦੇ ਨੇ ਕਿ ਜਿਹਨੂੰ ਕੰਮ ਦਾ ਤਰੀਕਾ ਉਹਦਾ ਇੱਥੇ ਹੀ ਕੈਨੇਡਾ ਤੇ ਇੱਥੇ ਹੀ ਅਮਰੀਕਾ। ਇੱਕ ਐਸਾ ਹੀ ਕਹਾਵਤ ਨੂੰ ਇੱਕ ਨੌਜਵਾਨ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪੂਰਾ ਕੀਤਾ ਗਿਆ, ਇਸ ਕਹਾਵਤ ਨੂੰ ਸੱਚ ਸਾਬਤ ਕੀਤਾ ਗਿਆ, ਕਿਉਂਕਿ ਉਸ ਨੌਜਵਾਨ ਦੇ ਵੱਲੋਂ ਆਪਣਾ ਕੰਮ ਚੰਡੀਗੜ੍ਹ ਦੇ ਵਿੱਚ ਹੀ ਸੈਟਅਪ ਕੀਤਾ ਗਿਆ ਤੇ ਵਿਦੇਸ਼ ਦੀ ਚਮਕ ਦਮਕ ਨੂੰ ਠੋਕਰ ਮਾਰ ਦਿੱਤੀ ਗਈ ਆ। ਉਸ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ ਕਿ ਇੱਕ ਆਮ ਜਿਹੇ ਪਿੰਡ ਦਾ ਨੌਜਵਾਨ ਚੰਡੀਗੜ੍ਹ ਦੇ ਵਿੱਚ fast food ਦੇ ਸਟਾਲ ਕਿਉਂ ਲਗਾ ਰਿਹਾ। ਬਾਈ ਅਮਨ ਪਾਵਲਾ ਸਾਡੇ ਨਾਲ ਨੇ। ਅਮਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਸਾਰੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ ਜੀ, ਬਹੁਤ ਕਿਰਪਾ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ? ਕਿਵੇਂ ਚੱਲ ਰਿਹਾ ਕੰਮ?
ਦੇਖ ਰਹੇ ਹੋ ਤੁਸੀਂ, ਲਾਈਨਾਂ ਲੱਗੀਆਂ ਹੋਈਆਂ, ਵਾਰੇ ਨਿਆਰੇ ਹੋਏ ਪਏ ਆ। ਠੀਕ ਹੈ, ਗੁਰੂ ਸਾਹਿਬ ਰੋਟੀ ਦੇ ਰਹੇ ਆ, ਵਧੀਆ ਜਾ।
ਹਾਂ। ਅ, ਅਮਨ ਬਾਈ, ਅੱਜ ਕੱਲ੍ਹ ਦੇ ਨੌਜਵਾਨ ਜਾਂ ਤਾਂ ਹੋਰ ਜੌਬਸ ਕਰ ਰਹੇ ਨੇ, ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰ ਰਹੇ ਨੇ, ਜਾਂ ਮੈਂ ਜਿਵੇਂ ਪਹਿਲਾਂ ਕਿਹਾ ਕਿ ਵਿਦੇਸ਼ਾਂ ਦੀ ਚਮਕ ਦਮਕ ਨੇ ਸਾਡੇ ਨੌਜਵਾਨ ਜਿਹੜੇ ਨੇ ਅੰਨੇ ਕਰਤੇ। ਅਮਨ ਸਿਰ ਦੇ ਉੱਪਰ ਬੜੀ ਸੋਹਣੀ ਦਸਤਾਰ ਬੰਨ੍ਹੀ ਹੈ, ਅਮਨ ਇੱਕ food ਸਟਾਲ ਦੇ ਉੱਪਰ ਕੰਮ, ਇਹ ਕਿਵੇਂ?
ਭਾਜੀ, ਜਦੋਂ ਮੈਂ ਚੰਡੀਗੜ੍ਹ ਦੇ ਵਿੱਚ ਆਇਆ ਸੀ, ਮੈਂ ਵੀ ਇੱਕ ਕਿਸੇ ਇੱਕ ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਹੀ ਕਰ ਰਿਹਾ ਸੀ।
ਹੂੰ
ਉੱਥੇ ਕੰਮ ਹੀ ਸ਼ੁਰੂ ਕੀਤਾ, ਜੋਬ ਦਾ ਹੀ ਸ਼ੁਰੂ ਕੀਤਾ ਸੀ।
ਹੂੰ
ਲੇਕਿਨ ਇਹ ਹੈ ਕਿ ਜੋਬ ਤਾਂ ਜੋਬ ਹੀ ਹੈ।
ਹੂੰ
ਸ਼ੁਰੂ ਤੋਂ ਇੱਕ ਵਾਰ ਤਾਂ ਮਨ ਸੀਗਾ ਹੀ ਕਿ ਆਪਾਂ ਨੇ ਕੰਮ ਆਪਣਾ ਕਰਨਾ, ਆਪਣਾ ਕੰਮ ਦੀ ਚਾਹਨਾ ਤਾਂ ਸੀਗੀ ਸ਼ੁਰੂ ਤੋਂ ਹੀ।
ਹੂੰ ਹੂੰ
ਲੇਕਿਨ ਕੀ ਹੈ ਕਿ ਮਜਬੂਰੀਆਂ, ਗਰੀਬੀ, ਆਪਣੀ ਇੱਕ ਲਿਮੀਟੇਸ਼ਨ ਜਿਹੜੀ ਹੁੰਦੀ ਹੈ, ਉਹਨੂੰ ਕਿਤੇ ਰੱਖਦੇ ਥੋੜ੍ਹਾ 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 ਕਰਦੇ ਬਾਅਦ ਇੱਕ ਸਟੈਪ 'ਤੇ ਆ ਕੇ ਦੋ ਹਜ਼ਾਰ ਚੌਦਾਂ 'ਚ ਫਿਰ ਸ਼ੁਰੂ ਕੀਤਾ ਸੀ ਆਪਣਾ ਇਹ ਅਤੇ ਇਹੀ ਕੰਮ ਪੰਚਕੂਲਾ ਸੈਕਟਰ ਸੱਤ ਦੇ ਵਿੱਚ।
ਹੂੰ ਹੂੰ ਇਹੀ ਕੰਮ। ਹੂੰ ਹੂੰ
ਉਸ ਤੋਂ ਬਾਅਦ ਹੌਲੀ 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 ਵੱਧਦੇ ਗਏ। ਫਿਰ ਲੋਕਡਾਊਨ ਦੇ ਵਿੱਚ ਆਏ, ਜਿੱਥੇ ਸਾਰਾ ਕੁਝ ਠੱਪ ਹੋ ਗਿਆ।
ਹੂੰ
ਬਹੁਤ ਅੱਛਾ ਚੱਲਦਾ ਚੱਲਦਾ ਬਿਲਕੁਲ ਹੀ ਡੈੱਡ ਹੋ ਗਿਆ।
ਹੂੰ
ਫਿਰ ਉਸ ਤੋਂ ਬਾਅਦ ਫਿਰ ਕੰਪਨੀਆਂ ਜੋਬ ਕੀਤੀਆਂ, ਦੋ ਤਿੰਨ ਜੋਬ ਕਰਨੇ ਤੋਂ ਬਾਅਦ ਫਿਰ ਜਦੋਂ ਥੋੜ੍ਹਾ ਜਿਹਾ ਪੈਰ ਲੱਗੇ, ਜਾਂ ਕਹਿ ਸਕਦੇ ਕਿ ਮਤਲਬ ਥੋੜ੍ਹਾ ਰੋਟੀ ਫੁਲਕਾ ਚੱਲਦਾ ਹੋ ਗਿਆ ਲੱਗਿਆ, ਤਾਂ ਫਿਰ ਦੋ ਹਜ਼ਾਰ ਤੇਈ ਦੇ ਵਿੱਚ ਫਿਰ ਸੈਕਟਰ ਅਠਾਰਾਂ ਚੰਡੀਗੜ੍ਹ ਦੇ ਵਿੱਚ ਮੈਨੂੰ ਇੱਕ ਜਗ੍ਹਾ ਮਿਲੀ, ਜਿੱਥੇ ਮੈਂ ਸਟੋਲ ਲਗਾਇਆ ਸੀ ਬਾਹਰ ਹੀ ਸਾਹਮਣੇ ਸਟੋਲ ਲਗਾਇਆ ਸੀ, ਤਾਂ ਉੱਥੋਂ ਸ਼ੁਰੂ ਕੀਤਾ।
ਹੂੰ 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 ਹੂੰ
ਅਤੇ ਫਿਰ ਹੁਣ ਗੁਰੂ ਸਾਹਿਬ ਨੇ ਥੋੜ੍ਹੀ ਕਿਰਪਾ ਕੀਤੀ ਹੈ, ਕੋਸ਼ਿਸ਼ ਸੀਗੀ ਕੰਮ ਵਧਾਉਣ ਦੀ ਕੋਸ਼ਿਸ਼ ਕੀਤੀ ਅਤੇ ਇੱਕ ਆਈ ਸ਼ੋਪ ਲਈ ਕਿਰਾਏ 'ਤੇ, ਅਤੇ ਹੁਣ ਅੱਗੇ ਦੇਖਦੇ ਹਾਂ।
ਹੂੰ ਹੂੰ
ਬਾਕੀ ਹਜੇ ਤਾਂ ਸਟਰਗਲ ਹੀ ਚੱਲ ਰਿਹਾ, ਕਰ ਰਹੇ ਹਾਂ।
ਹੂੰ ਅ, ਅਮਨ ਬਾਈ, ਰਹਿਣ ਵਾਲੇ ਕਿੱਥੇ ਦੇ ਹੋ ਤੁਸੀਂ?
ਮੈਂ ਬੇਸਿਕਲੀ ਜੀ ਪਿੰਡ ਮੇਰਾ ਲੰਗੜੋਆ, ਨਵਾਂ ਸ਼ਹਿਰ ਜ਼ਿਲ੍ਹੇ ਦੇ ਸ਼ਹੀਦ ਭਗਤ ਸਿੰਘ ਜੀ ਦੇ ਨਗਰ 'ਚ, ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੀ ਬੁੱਕਲ ਦੇ ਵਿੱਚ ਬਿਲਕੁਲ ਲੰਗੜੋਆ ਪਿੰਡ ਹੈ,
ਹੂੰ ਹੂੰ ਅ, ਅੱਛਾ, ਪਿੰਡਾਂ ਦੇ ਨੌਜਵਾਨ ਨਾ ਜਿਹੜੇ ਕਹਿੰਦੇ ਨੇ, ਖਾਸ ਤੌਰ ਤੇ ਤੁਹਾਡੇ ਵਾਲਾ ਇਲਾਕਾ ਜਿਹੜਾ ਦੁਆਬਾ ਏਰੀਆ, ਕਹਿੰਦੇ ਵੀ ਉਹ ਵਿਦੇਸ਼ਾਂ ਵੱਲ ਬਹੁਤ ਜਾਂਦਾ ਹਨਾ, ਪਰ ਤੁਸੀਂ ਚੰਡੀਗੜ੍ਹ ਆਏ, ਜੌਬ ਕੀਤੀ, ਪਰ ਇਹ ਕੰਮ ਕਰ ਲਿਆ ਬਾਈ।
ਦੁਆਬਾ ਏਰੀਆ।
ਕਿਤੇ ਇਹ ਨਹੀਂ ਇੱਛਾ ਆਈ ਪਲੱਸ ਟੂ ਤੋਂ ਬਾਅਦ ਜਾਂ ਦਸਵੀਂ ਤੋਂ ਬਾਅਦ ਵੀ ਚੱਲੀਏ ਯਾਰ ਵਿਦੇਸ਼ ਚੱਲੀਏ, ਵੀ ਕੀ ਕਰਨਾ? ਕਿਉਂਕਿ ਤੁਹਾਡੇ ਤਾਂ ਦੁਆਬੇ ਦਾ ਇੱਕ ਟ੍ਰੈਡੀਸ਼ਨ ਆ, ਕਹਿੰਦੇ ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਵੀ ਜਿਹੜੀਆਂ ਨੇ ਖਾਲੀ ਪਈਆਂ ਨੇ, ਪ੍ਰਵਾਸੀਆਂ ਦੇ ਸਿਰ ਤੇ ਛੱਡੀਆਂ ਪਈਆਂ ਨੇ।
ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਟ ਕੀ ਹੈ ਕਿ ਪਹਿਲੇ ਜਿਹੜੇ ਹਾਲਾਤ ਇੱਦਾਂ ਦੇ ਨਹੀਂ ਸੀ ਕਿ ਅੱਛੀ ਕੰਟਰੀ ਜਾ ਸਕਦੇ ਹਾਂ।
ਹੂੰ ਹੂੰ
ਲੇਬਰ ਲੇਬਰ ਕਰਕੇ ਜਿੱਦਾਂ ਹੁਣ ਉਹਨਾਂ 'ਚ ਇੰਨਾ ਤਾਂ ਦਿਮਾਗ ਰੱਬ ਨੇ ਦਿੱਤਾ ਸੀ ਕਿ ਲੇਬਰ ਕਰਨੀ ਹੈ ਜਿਹੜੀ ਉੱਥੇ ਕਰਨੀ, ਉਹ ਇੱਥੇ ਹੀ ਕਰ ਲਓ।
ਹੂੰ
ਉਹ ਲੇਬਰ ਹੀ ਸੀਗੀ, ਕਿਸੇ ਕੰਪਨੀ 'ਚ ਬਾਰਾਂ ਪੰਦਰਾਂ ਹਜ਼ਾਰ 'ਤੇ ਜੋਬ ਕਰਨੀ। ਜਦੋਂ ਲੇਬਰ ਵਾਲਾ ਇਹੀ ਕੰਮ ਹੁੰਦਾ ਕਿ ਸਵੇਰ ਦੇ ਦੋ ਦੋ ਤਿੰਨ ਤਿੰਨ ਸੌ ਕਿਲੋਮੀਟਰ ਟਰੈਵਲ ਵੀ ਕਰ ਲੈਣਾ ਤੁਸੀਂ ਬਾਈਕ 'ਤੇ, ਸੌ ਸੌ ਕਿਲੋਮੀਟਰ, ਦੋ ਦੋ ਸੌ ਕਿਲੋਮੀਟਰ ਚੱਲੇ ਜਾਣਾ, ਲੋਕਾਂ ਦੀਆਂ ਮਿੰਨਤਾਂ ਕਰ ਲੈਣੀਆਂ, ਉਹ ਇੱਕ ਸਮਾਰਟ ਲੇਬਰ ਹੋ ਗਈ।
ਹੂੰ ਹੂੰ
ਅਸੀਂ ਉਹ ਕਰਦੇ ਰਹੇ ਹਾਂ। ਬਟ ਕੀ ਹੈ ਕਿ ਬਾਹਰ ਜਾਣ ਲਈ ਵੱਡੀਆਂ ਕੰਟਰੀਆਂ ਜਾਣ ਜੋਗੀ ਪੂੰਜੀ ਨਹੀਂ ਸੀ ਅਤੇ ਛੋਟੀਆਂ ਕੰਟਰੀ ਜਾਣਾ ਨਹੀਂ ਸੀ ਚਾਹੁੰਦੇ।
ਹੂੰ ਹੂੰ
ਬਸ ਉਸੇ ਚੱਕਰ ਦੇ ਵਿੱਚ ਜਦੋਂ ਅਸੀਂ ਇੱਥੇ ਚੰਡੀਗੜ੍ਹ ਜੋਬ ਕਰਦੇ ਸੀ, ਤਾਂ ਇੱਥੇ ਆ ਗਏ।
ਹੂੰ
ਬਟ ਉਸ ਟਾਈਮ ਲੱਗਦਾ ਸੀ ਕਿ ਨਹੀਂ ਯਾਰ, ਪੰਜਾਬ ਵਰਗੀ ਕੋਈ ਜਗ੍ਹਾ ਨਹੀਂ, ਆਪਾਂ ਨਹੀਂ ਜਾਣਾ, ਇੰਡੀਆ 'ਚ ਹੀ ਰਹਿਣਾ।
ਹੂੰ
ਪਰ ਹੁਣ ਸ਼ਾਇਦ ਕਿਤੇ ਨਾ ਕਿਤੇ ਆ ਕੇ ਫੀਲ ਹੁੰਦਾ ਕਿ ਯਾਰ ਕਿਤੇ ਨਾ ਕਿਤੇ ਚਲੇ ਜਾਂਦੇ ਤਾਂ ਸ਼ਾਇਦ ਠੀਕ ਵੀ ਹੁੰਦਾ।
ਕਿਉਂ ਬਾਈ?
ਕਿਉਂ ਦਾ ਭਾਜੀ ਹਰ ਕਿਉਂ ਦਾ ਜਵਾਬ।
ਕਿਉਂਕਿ ਬਹੁਤ ਵੱਡੀ ਗੱਲ ਆ ਕਿ ਯਾਰ ਹੁਣ ਫੀਲ ਆਉਂਦਾ ਪੰਜਾਬ ਦੇ ਵਿੱਚ ਤੁਹਾਡੇ ਵਰਗੇ ਹੋਰ ਸੈਂਕੜੇ ਨੌਜਵਾਨ ਨੇ ਜਿਹੜੇ ਆਪਣੀ ਮਿਹਨਤ ਕਰਦੇ ਨੇ, ਜਿਹੜੇ ਇਹੀ ਨਾਅਰਾ ਦਿੰਦੇ ਨੇ ਕਿ ਪੰਜਾਬ ਤਾਂ ਯਾਰ ਪੰਜਾਬੀਆਂ ਦਾ ਹੋਊਗਾ, ਰਹਾਂਗੇ ਪੰਜਾਬ ਰਹਾਂਗੇ, ਜਨਮ ਇੱਥੇ ਲਿਆ ਮਰਾਂਗੇ ਵੀ ਇੱਥੇ ਹੀ। ਤੁਸੀਂ ਕਹਿੰਦੇ ਹੋ ਨਹੀਂ ਯਾਰ।
ਚਾਹੁੰਦਾ ਤਾਂ ਮੈਂ ਵੀ ਭਾਜੀ ਇਹੀ ਹਾਂ, ਦਿਲੋਂ ਤਾਂ ਇਹੀ ਹੈ ਕਿ ਮੈਂ ਇੱਥੇ ਹੀ ਜੰਮਿਆ, ਇੱਥੇ ਮਰ ਜਾ, ਇੱਥੇ ਮਿੱਟੀ, ਇੱਥੇ ਦੀ ਮਿੱਟੀ 'ਚ ਮਿੱਟੀ ਹੋ ਜਾ, ਸਭ ਤੋਂ ਬੈਟਰ ਹੈ।
ਹੂੰ ਹੂੰ ਹੂੰ
ਪਰ ਕੀ ਕਰਾਂ, ਹੁਣ ਤੁਸੀਂ ਦੇਖਿਆ ਤੁਹਾਨੂੰ ਲਗਭਗ ਅੱਧਾ ਪੌਣਾ ਘੰਟਾ ਹੋ ਗਿਆ ਮੇਰੇ ਕੋਲ ਆਇਆਂ ਨੂੰ, ਕਿੰਨੇ ਕਸਟਮਰ ਦੇਖ ਲਏ ਤੁਸੀਂ।
ਹੂੰ
ਮੇਰਾ ਗੁਨਾਹ ਹੈ ਨਾ ਕਿ ਮੈਂ ਪ੍ਰਵਾਸੀ ਨਹੀਂ ਹਾਂ। ਮੇਰੇ ਕੋਲ ਖਾਣ ਵਾਲਿਆਂ ਦੀ, ਆਉਣ ਵਾਲਿਆਂ ਦੀ ਲਾਈਨ ਥੋੜ੍ਹੀ ਘੱਟ ਲੱਗਦੀ ਹੈ।
ਹੂੰ
ਹੁਣ ਜੇ ਕਿਸੇ ਨੂੰ ਅਸੀਂ ਕਹਿ ਵੀ ਦਿੰਦੇ ਹਾਂ ਕਿ ਭਰਾ ਥੋੜ੍ਹੀ ਹੈਲਪ ਕਰੋ, ਵੀ ਤੁਹਾਨੂੰ ਦੇਖਦੇ ਆ ਲੋਕ, ਤੁਸੀਂ ਥੋੜ੍ਹੀ ਵੀਡੀਓ ਪਾ ਦਿਓ ਜਾਂ ਕੁਛ ਵੀ ਪਾ ਦਿਓ, ਹੈ ਨਾ, ਤਾਂ ਉਹ ਵੀ ਕਹਿੰਦੇ ਕੋਈ ਗੱਲ ਨਹੀਂ ਭਾਜੀ ਸੋਚਾਂਗੇ।
ਹੂੰ ਹੂੰ
ਸਪੈਸ਼ਲੀ ਸਰਦਾਰ ਬੰਦੇ ਜਿਹਨੇ ਜਿਹੜੇ ਕਰ ਸਕਦੇ ਆ, ਜਿਹੜੇ ਆਪਣੇ ਨੂੰ, ਜਿਨ੍ਹਾਂ ਨੂੰ ਅਸੀਂ ਵੀ ਬਹੁਤ ਚਿਰ ਤੋਂ ਦੇਖਦੇ ਹਾਂ, ਪਿਆਰ ਵੀ ਕਰਦੇ ਹਾਂ ਨਾ ਕਿ ਯਾਰ ਹਾਂ ਸਾਡਾ ਆਪਣਾ ਬਾਈ ਹੈ, ਬੜੇ ਪਿਆਰ ਨਾਲ ਮਿਲਦੇ ਵੀ ਆ, ਸਭ ਕੁਛ ਹੈ।
ਹੂੰ ਹੂੰ
ਪਰ ਜਦੋਂ ਉਹਨਾਂ ਨੂੰ ਕਹਿੰਦੇ ਭਾਜੀ ਸਾਡੀ ਵੀ ਕਰ ਦਿਓ, ਨਹੀਂ ਭਾਜੀ ਕੰਟੈਂਟ ਕੁਛ ਬਣਦਾ ਨਹੀਂ। ਕਾਰਨ ਅਸੀਂ ਇੱਕ ਸਾਫ਼ ਸੁਥਰੀ ਚੀਜ਼ ਵੇਚਦੇ ਹਾਂ, ਜਾਂ ਤਾਂ ਕੋਈ ਗੰਦ ਬਲੰਦ ਵੇਚਣਾ ਸ਼ੁਰੂ ਕਰ ਦਈਏ। ਇੱਕ ਮੈਂ ਹਟ ਕੇ ਆਈਟਮ ਸ਼ੁਰੂ ਕੀਤੀ ਸੀ ਪਾਈਨਐਪਲ ਬਰਗਰ, ਸ਼ਾਇਦ ਤੁਸੀਂ ਸੁਣਿਆ ਹੋਵੇਗਾ, ਪਹਿਲੇ ਪਹਿਲੇ ਕੀਤਾ, ਪਹਿਲੇ ਟੇਸਟ ਕੀਤਾ ਸੀ ਤੁਸੀਂ ਪਾਈਨਐਪਲ ਬਰਗਰ।
ਜੀ ਬਿਲਕੁਲ, ਮੈਂ ਤਾਂ ਟੇਸਟ ਵੀ ਕੀਤਾ ਹੋਇਆ ਬਾਈ ਮੈਂ, ਬਿਲਕੁਲ। ਹਾਂ।
ਉਹਦੇ ਕਰਕੇ ਮੇਰੀਆਂ ਸ਼ਾਇਦ ਪੰਜ ਸੱਤ ਵੀਡੀਓਸ ਆਈਆਂ ਵੀ ਹੈ।
ਹੂੰ
ਬਟ ਉਹ ਕੀ ਹੈ ਕਿ ਨਾ ਇੱਕ ਚੀਜ਼ ਨੂੰ ਲੈ ਕੇ ਤਾਂ ਇੱਕ ਲਿਮਟਿਡ ਟਾਈਮ 'ਤੇ ਹੈ। ਹੁਣ ਮੈਂ ਜਿੰਨੇ ਸੈਲਡਸ ਬਣਾਉਣਾ ਜਾਂ ਫਿਰ ਮਤਲਬ ਕਿ ਸੈਂਡਵਿਚ ਵਗੈਰਾ ਬਣਾਉਣਾ, ਮੈਂ ਬਰਾਊਨ ਬ੍ਰੈਡ ਯੂਜ਼ ਕਰਦਾ, ਮੈਂ ਹਲਕੀਆਂ ਚੀਜ਼ਾਂ ਯੂਜ਼ ਨਹੀਂ ਕਰਦਾ, ਮੈਂ ਮਾੜੀ ਚੀਜ਼ ਨਹੀਂ ਖਿਲਾ ਸਕਦਾ, ਠੀਕ ਹੈ। ਅਤੇ ਇਸ ਕਰਕੇ ਕੀ ਹੈ ਕਿ ਮੇਰੇ ਕੋਲ ਇੱਕ ਲਿਮਟਿਡ ਰਹਿ ਜਾਂਦਾ ਸਮਾਨ।
ਹੂੰ
ਹੁਣ ਜਿੱਦਾਂ ਮੈਂ ਪੀਜ਼ਾ ਵੀ ਬਣਾਉਣਾ, ਮੈਂ ਬਣਾਉਣਾ ਹੀ ਫਰੈਸ਼ ਡੋ ਹੈ, ਮੈਂ ਬ੍ਰੈਡ 'ਤੇ ਨਹੀਂ ਬਣਾ ਸਕਦਾ, ਫਰੈਸ਼ ਡੋ ਦੇ ਵਿੱਚ ਬਣਾਵਾਂਗਾ।
ਹੂੰ ਆਪਣਾ ਡੋ ਤਿਆਰ ਕਰਨਾ ਤੁਸੀਂ
ਸੈਲਡ ਖਾਣਾ ਆਪਣਾ ਹੀ ਸਾਰਾ ਫਰੈਸ਼ ਆਪਣਾ ਤਿਆਰ ਕਰਨਾ ਤੁਹਾਡੇ ਸਾਹਮਣੇ, ਮਤਲਬ ਆਪਾਂ ਲਗਾਵਾਂਗੇ, ਖਾਵਾਂਗੇ ਵੀ, ਅਤੇ ਪੀਜ਼ਾ ਵੀ ਆਪਣਾ ਹੀ ਸਾਰਾ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਮਤਲਬ ਡੇਲੀ ਡੇਲੀ ਫਰੈਸ਼ ਕਰੀਏ, ਥੋੜ੍ਹਾ ਕਰੀਏ ਪਰ ਅੱਛਾ ਕਰੀਏ।
ਬਾਈ? ਤੁਸੀਂ ਇੰਨੀ ਹਾਈਜੀਨ ਦਾ ਧਿਆਨ ਰੱਖਦੇ ਹੋ, ਤੁਸੀਂ ਕਹਿੰਦੇ ਹੋ ਮੈਂ ਫਰੈਸ਼ ਡੋ ਤਿਆਰ ਕਰਦਾ, ਮੈਂ ਅਲੱਗ ਚੀਜ਼ਾਂ ਤਿਆਰ ਕਰਦਾ ਹੈਗਾ, ਪਰ ਫਿਰ ਵੀ ਲੋਕ, ਤੁਸੀਂ ਕਹਿੰਦੇ ਹੋ ਯਾਰ ਮੈਂ ਪ੍ਰਵਾਸੀ ਨਹੀਂ, ਮੇਰਾ ਇਹ ਸਭ ਤੋਂ ਵੱਡਾ ਗੁਨਾਹ ਹੈ, ਫਿਰ ਵੀ ਲੋਕ ਸਾਥ ਨਹੀਂ ਦਿੰਦੇ, ਕਮੀ ਕਿੱਥੇ ਰਹਿ ਰਹੀ ਹੈ ਬਾਈ?
ਜੀ। ਸਪੀਚਲੈਸ ਆ ਭਾਜੀ ਇਸ ਪੁਆਇੰਟ 'ਤੇ, ਕਿਆ ਕਹਾਂਗਾ ਮੈਂ। ਹੁਣ ਇਹ ਸਾਡੇ ਲੋਕ ਜੇ ਆਪਣੇ ਹੀ, ਮਤਲਬ ਕਿ ਅਗਰ ਚੰਡੀਗੜ੍ਹ ਦੀ ਪਾਪੂਲੇਸ਼ਨ ਛੇ ਸੱਤ ਲੱਖ ਹੈ, ਤਾਂ ਉਹਦੇ ਵਿੱਚ ਪੰਜਾਬੀ ਜਿਹੜੇ ਮਤਲਬ ਡੇਲੀ ਆਉਂਦੇ ਆ ਛੇ ਸੱਤ ਲੱਖ, ਉਹ ਐਡ ਹੋ ਜਾਂਦਾ।
ਹੂੰ
ਜੇ ਆਪਾਂ ਦੇਖਿਆ ਜਾਵੇ ਚੰਡੀਗੜ੍ਹ ਦੇ ਵਿੱਚ ਦਸ ਤੋਂ ਬਾਰਾਂ ਲੱਖ ਪੰਜਾਬੀ ਇੱਕ ਟਾਈਮ 'ਤੇ ਰਹਿੰਦਾ ਹਰ ਟਾਈਮ, ਉਹ ਚਾਹੇ ਦੀਵਾਲੀ ਆ, ਹੋਲੀ ਆ, ਸੀਜ਼ਨ ਆ, ਕੁਛ ਵੀ ਹੈ, ਛੁੱਟੀ ਹੈ, ਨਹੀਂ ਛੁੱਟੀ ਹੈ, ਹੁੰਦਾ। ਬਟ ਉਹਦੇ 'ਚੋਂ ਜੇ ਪੁਆਇੰਟ ਵਨ ਪਰਸੈਂਟ ਵੀ ਅਗਰ ਸਾਡੇ ਕੋਲ ਆ ਜਾਂਦਾ, ਸਾਡਾ ਕੰਮ ਚੱਲ ਜਾਂਦਾ, ਸਾਡੀ ਰੋਟੀ ਫੁਲਕਾ ਚੱਲੀ ਜਾਂਦਾ ਵਧੀਆ। ਬਟ ਕੀ ਹੈ, ਪੰਜਾਬੀ ਪੰਜਾਬੀ ਦਾ ਸਾਥ ਦੇ ਕੇ ਥੋੜ੍ਹਾ ਜਿਹਾ ਘੱਟ ਖੁਸ਼ ਹੈ। ਅਸੀਂ ਬਹੁਤ ਰੌਲਾ ਪਾਉਂਦੇ ਕਿ ਪੰਜਾਬੀਆਂ ਨੂੰ, ਪ੍ਰਵਾਸੀਆਂ ਨੂੰ ਹਟਾਓ, ਆਪਾਂ ਇਹ ਤਾਂ ਦੇਖ ਲਈ ਉਹਦੇ ਉਹਦੇ ਨਾਲ ਗਤੀ ਕਿੱਥੇ ਆਪਣੀ।
ਹੂੰ
ਹੁਣ ਉਹਨਾਂ ਨੂੰ ਤਾਂ ਭੇਜ ਰਹੇ ਹਾਂ, ਉਸ ਤੋਂ ਇਲਾਵਾ ਕੰਮ ਜਿਹੜੇ ਕਿ ਬੰਦੇ ਆਪਣੇ ਕੰਮ ਕਰਦੇ ਉਹਨਾਂ ਕੋਲ ਤੁਸੀਂ ਖਾਣ ਜਾਓਗੇ? ਜਿਹੜੇ ਬੰਦੇ ਆਪਣੇ ਹੁਣ ਮੰਨ ਲਓ ਥ੍ਰੀ ਵੀ ਟੂ 'ਚ ਵਧੀਆ ਪੰਜਾਬੀ ਲਗਾਉਂਦੇ ਆ, ਉਹਨਾਂ ਕੋਲੋਂ ਰਸ਼ ਘੱਟ ਹੁੰਦਾ। ਜਦ ਤੁਸੀਂ ਦੂਜੇ ਨਾਲ ਦੇ ਸਟਾਲ 'ਤੇ ਦੇਖੋਗੇ ਜਿਹੜੇ ਮਤਲਬ ਕਿ ਉਹੀ ਚੀਜ਼ਾਂ ਆ, ਫੇਸ ਨੇਪਾਲੀ ਦਿਖ ਗਿਆ ਤਾਂ ਸਾਨੂੰ ਲੱਗਦਾ ਇਹਨਾਂ ਤੋਂ ਵਧੀਆ ਚਾਈਨੀਜ਼ ਕੋਈ ਨਹੀਂ ਬਣਾ ਸਕਦਾ।
ਹੂੰ
ਬਟ ਜਿਹੜੇ ਪੜ੍ਹ ਕੇ, ਪੜ੍ਹਾਈਆਂ ਕਰਕੇ, ਡਿਗਰੀਆਂ ਕਰਕੇ, ਮਤਲਬ ਮਿਹਨਤ ਕਰਕੇ, ਹੋਟਲਾਂ 'ਚ ਐਕਸਪੀਰੀਅੰਸ ਕਰ ਕਰਕੇ ਕਰ ਕਰਕੇ ਵੀ ਧੱਕੇ ਖਾ ਰਹੇ ਆ, ਆਪਾਂ ਉਹਨਾਂ ਕੋਲ ਘੱਟ ਜਾ ਕੇ ਖੁਸ਼ ਹਾਂ। ਪਰ ਹਾਂ
ਹੂੰ ਤੁਹਾਡੇ ਕੋਲ ਤਾਂ ਐਕਸਪੀਰੀਅੰਸ ਵੀ ਬੜਾ ਹੈ food ਲਾਈਨ ਦਾ।
ਭਾਜੀ, ਐਕਸਪੀਰੀਅੰਸ ਨੂੰ ਇਕੱਲੇ ਨੂੰ ਲੋਕੀ ਨਹੀਂ ਨਾ ਜਾਣਦੇ। ਜਦ ਜਿਹੜਾ ਕਸਟਮਰ ਇੱਕ ਵਾਰ ਆ ਗਿਆ, ਉਹ ਨਹੀਂ ਕਿਤੇ ਜਾਂਦਾ, ਉਹ ਆਪਣਾ ਹੈ।
ਹੂੰ
ਬਟ ਹੁਣ ਕੀ ਹੈ ਕਿ ਡੇਲੀ ਹਰ ਕੋਈ ਨਹੀਂ ਆਉਂਦਾ। ਜਿਹੜਾ ਬਾਹਰਲਾ ਕਸਟਮਰ ਹੈ ਉਹ ਡੇਲੀ ਨਹੀਂ ਆ ਸਕਦਾ।
ਹੂੰ
ਜਿਹੜਾ ਲੋਕਲ ਕਸਟਮਰ ਹੈਗਾ ਹੈ, ਇਹ ਨਹੀਂ ਕਿ ਮੈਨੂੰ ਵਧੀਆ ਨਹੀਂ ਹੈ, ਠੀਕ ਹੈ ਕਸਟਮਰ, ਕੰਮ ਵੀ ਚੱਲਦਾ ਹੈ, ਰੋਟੀ ਮਿਲਦੀ ਹੈ, ਵਧੀਆ ਮਿਲਦੀ ਹੈ, ਲੇਕਿਨ ਜੋ ਸੋਚ ਕੇ ਦੁਕਾਨ ਲਈ ਸੀ ਉਹ ਨਹੀਂ ਹੈ।
ਹੂੰ
ਬਾਹਰ ਸਟਾਲ ਲਗਾ ਲਓ, ਤਿੰਨ ਚਾਰ ਘੰਟੇ ਕੰਮ ਕਰ ਲਓ ਤੁਸੀਂ, ਚਾਰ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਦੀ ਸੇਲ ਕਰੋ ਅਤੇ ਆਪਣੇ ਘਰ ਚਲੇ ਜਾਓ, ਉਹ ਠੀਕ ਹੈ। ਇੱਥੇ ਦੇ ਖਰਚਿਆਂ ਦੇ ਹਿਸਾਬ ਨਾਲ ਭਾਜੀ ਨਹੀਂ ਹੈ ਕੰਮ, ਜਦ ਦੁਕਾਨਾਂ ਦੇ ਖਰਚੇ ਆ, ਕਿਉਂਕਿ ਇੱਥੇ ਰੈਂਟ ਸਸਤੇ ਨਹੀਂ ਹੈ, ਇੱਥੇ ਮਤਲਬ ਕਿ ਉਹ ਚੀਜ਼ਾਂ ਸਸਤੀਆਂ ਨੇ।
ਹੂੰ
ਹੁਣ ਬਾਹਰ ਵੀ ਅਸੀਂ ਕਿਉਂ, ਮਤਲਬ ਮੈਨੂੰ ਸਟੈਪ ਲੈਣਾ ਵੀ ਕਿਉਂ ਪਿਆ, ਮਜਬੂਰੀ 'ਚ ਲੈਣਾ। ਮੈਂ ਵਧੀਆ ਖੁਸ਼ ਸੀ, ਬਾਹਰ ਸਟਾਲ ਲਗਾ ਕੇ ਖੁਸ਼ ਸੀ।
ਹੂੰ ਹੂੰ
ਇਹ ਸਟੈਪ ਲੈਣਾ ਵੀ ਕਿਉਂ ਪਿਆ? ਐਮ ਸੀ ਵਾਲੇ ਤੰਗ ਕਰਦੇ ਆ, ਆਉਂਦੇ ਆ, ਗੱਡੀ ਆਈ, ਚੱਕ ਕੇ ਲੈ ਗਏ। ਮੈਂ ਲਾਇਸੈਂਸ ਮੈਂ ਅਪਲਾਈ ਕਰਨ ਜਾਂਦਾ, ਕੋਈ ਰਸਤਾ ਹੀ ਨਹੀਂ ਹੈ, ਹੀ ਨਹੀਂ ਜੀ, ਲਾਇਸੈਂਸ ਦੇਣਾ ਹੀ ਨਹੀਂ ਜੀ, ਜਿਹੜੇ ਪਹਿਲੇ ਕਰਦੇ ਆ। ਹੁਣ ਮੈਂ ਕਿਹਾ ਜੇ ਅਸੀਂ ਕੰਮ ਕਰਨਾ ਜਾਂ ਅਸੀਂ ਕੋਈ ਸਿੱਖਣਾ ਜਾਂ ਨਵੀਂ 'ਚ ਸਟੈਪ ਲੈਣਾ, ਨਹੀਂ ਲਾਇਸੈਂਸ ਨਹੀਂ ਦੇ ਰਹੇ, ਕੋਈ ਕੋਈ ਵੀ ਨਹੀਂ ਦਿੰਦਾ, ਨਾ ਕਾਰਪੋਰੇਸ਼ਨ ਹੈ।
ਲਾਇਸੈਂਸ ਨਹੀਂ ਦੇ ਰਹੇ ਤੁਹਾਨੂੰ ਮਿਊਨਿਸਪਲ ਕਾਰਪੋਰੇਸ਼ਨ?
ਹੁਣ ਕੋਈ ਕਿਸੇ ਨੂੰ ਬਗਾਰ ਬਗਾਰ ਬਥੇਰੀ ਹੈ, ਜੇ ਕਿਸੇ ਨੂੰ ਮਨਾ ਕਰ ਦੋ ਉਹ ਐਂਟੀ ਤਾਂ ਬਹੁਤ ਛੇਤੀ ਹੁੰਦਾ, ਨਾਲ ਖੜ੍ਹਨੇ ਵਾਲਾ ਕੋਈ ਨਹੀਂ ਹੁੰਦਾ
ਹੱਕ 'ਚ ਕੋਈ ਨਹੀਂ। ਅੱਛਾ ਬਾਈ ਅਮਨ, ਜਿਵੇਂ ਤੁਸੀਂ ਬਰਗਰ ਵਗੈਰਾ ਸਟਾਲ ਦੇ ਉੱਪਰ ਹਨਾ ਬਰਗਰ ਵਗੈਰਾ ਤੁਸੀਂ ਲਗਾਏ, ਜਦੋਂ ਇਹ ਚੀਜ਼ ਪਹਿਲੀ ਵਾਰ ਕੀਤੀ, ਕਿਉਂਕਿ ਪੰਜਾਬੀ ਕਹਿੰਦਾ ਯਾਰ ਹੁਣ ਸਾਡੇ ਵਿੱਚ ਨਾ ਇੱਕ ਈਗੋ ਆ ਕਿ ਯਾਰ ਮੈਂ ਹੁਣ ਬਰਗਰ ਵੇਚੂੰਗਾ, ਜਾਂ ਸਾਡੇ ਪਿੰਡਾਂ ਦੇ ਰਿਸ਼ਤੇਦਾਰ, ਪਿੰਡਾਂ ਦੇ ਯਾਰ ਦੋਸਤ, ਸਾਡੇ ਹੋਰ ਯਾਰ ਬੇਲੀ, ਸਾਡਾ ਪਰਿਵਾਰ ਇਹ ਕਹਿੰਦਾ ਯਾਰ ਹੁਣ ਤੂੰ ਬਰਗਰ ਵੇਚੇਂਗਾ, ਤੁਹਾਨੂੰ ਨਹੀਂ ਇਹ ਕੁਛ ਸੁਣਨਾ ਪਿਆ ਯਾਰ, ਤੂੰ ਚੰਗਾ ਵਧੀਆ ਵਧੀਆ ਪ੍ਰਾਈਵੇਟ ਸੈਕਟਰ ਦੇ ਵਿੱਚ ਤੂੰ ਜੌਬ ਕਰ ਰਿਹਾ, ਤੂੰ ਹੁਣ ਬਰਗਰ ਵੇਚੇਂਗਾ।
ਜੀ। ਜੀ ਜੀ ਭਾਜੀ, ਇਹ ਚੀਜ਼ ਨੂੰ ਬਚਾਉਣ ਲਈ ਇੱਕ ਹੁੰਦਾ ਪਰਦਾ, ਥੋੜ੍ਹਾ ਟਾਈਮ ਪਰਦਾ ਰੱਖਿਆ, ਫਿਰ ਜਦੋਂ ਪ ਤਾਂ ਥੋੜ੍ਹਾ ਟਾਈਮ ਤਾਂ ਰੱਖਣਾ ਪੈਂਦਾ ਸਾਰਿਆਂ ਤੋਂ, ਮਤਲਬ ਜੇ ਘਰ ਦੇ ਨਹੀਂ, ਮੇਰੇ ਮਦਰ ਫਾਦਰ ਨੂੰ ਸਭ ਕੁਛ ਪਤਾ ਹੁੰਦਾ, ਉਹਨਾਂ ਤੋਂ ਪੁੱਛੇ ਬਿਨਾਂ ਮੈਂ ਸਟੈਪ ਨਹੀਂ ਲੈਂਦਾ।
ਚੋਰੀ ਰੱਖੀ ਕਰ ਕਰਦਿਆਂ ਨੂੰ। ਹੂੰ ਹੂੰ
ਉਹਨਾਂ ਨੂੰ ਪਤਾ ਸੀ, ਸਹੁਰਾ ਪਰਿਵਾਰ ਤੋਂ ਸਾਰਿਆਂ ਤੋਂ ਪਰਦਾ ਸੀ, ਉਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਸੀ ਪਤਾ।
ਹੂੰ
ਮੇਰੇ ਯਾਰ ਦੋਸਤ ਪਿੰਡ 'ਚ ਕਹਿ ਸਕਦੇ, ਗਲੀ ਗੁਆਂਢ 'ਚ, ਜਦੋਂ ਤੱਕ ਕੋਈ ਮਤਲਬ ਅੱਛੇ ਇੱਕ ਲੈਵਲ 'ਤੇ ਨਹੀਂ ਆਇਆ, ਮਤਲਬ ਥੋੜ੍ਹਾ ਕੰਮ ਕਰਨ ਨਹੀਂ ਲੱਗਿਆ, ਵਧੀਆ ਨਹੀਂ ਹੋਣ ਲੱਗਾ, ਉਦੋਂ ਤੱਕ ਕਿਸੇ ਨੂੰ ਵੀ ਨਹੀਂ ਸੀ ਦੱਸਿਆ।
ਹੂੰ ਹੂੰ
ਇੱਥੇ ਦੇ ਲੋਕੀ ਜਿਹੜੇ ਸੀਗੇ, ਇੱਥੇ ਮੈਨੂੰ ਸਰਕਲ ਘੱਟ ਸੀ, ਘੱਟ ਜਾਣਦੇ ਸੀ। ਜਿਹੜੇ ਇੱਥੇ ਵਾਲੇ ਵੀ ਸੀ ਉਹ ਵੀ ਮੈਨੂੰ ਇਹੀ ਕਹਿੰਦੇ, ਮੇਰੇ ਖਾਸ ਮੇਰੇ ਨਾਲ ਰਹਿਣ ਵਾਲੇ ਯਾਰ ਦੋਸਤ ਇਹੀ ਕਹਿੰਦੇ, ਯਾਰ ਸਾਨੂੰ ਤੂੰ ਬਰਗਰ ਵੇਚਦਾ ਚੰਗਾ ਨਹੀਂ ਲੱਗਦਾ, ਅਸੀਂ ਚਾਹੁੰਦੇ ਹਾਂ ਤੂੰ ਕੁਰਸੀ 'ਤੇ ਬੈਠਾ ਹੋਵੇਂ। ਜਾਂ ਇਹ ਉਹਨਾਂ ਦੀ ਅੱਛੀ ਸੋਚ ਹੈ ਕਿ ਉਹ ਚਾਹੁੰਦੇ ਆ ਕਿ ਪਿਆਰ ਕਰਨਾ ਹੈ ਨਾ, ਪਰ ਆਪਾਂ ਨੂੰ ਤਾਂ ਪਤਾ ਹੈ ਨਾ ਵੀ ਅੰਦਰੋਂ ਅਸੀਂ ਕੰਮ ਨਹੀਂ ਕਰਾਂਗੇ ਤਾਂ ਕਿੱਦਾਂ ਕਰਾਂਗੇ।
ਹੂੰ ਹੂੰ ਹਾਂ, ਅੱਛਾ ਬਾਈ, ਜਿਵੇਂ ਹੁਣ ਤੁਸੀਂ ਹਨਾ ਬਰਗਰ ਵਗੈਰਾ ਤੁਸੀਂ ਅ, ਲਗਾ ਰਹੇ ਹੋ, ਇੱਕ ਗਿਲਾ ਵੀ ਆ ਕਿ ਯਾਰ ਮੈਂ ਪ੍ਰਵਾਸੀ ਨਹੀਂ ਹੈਗਾ, ਮੇਰਾ ਸਭ ਤੋਂ ਵੱਡਾ ਗੁਨਾਹ ਹੈ।
ਜੀ। ਭਾਜੀ, ਗਿਲਾ ਕਰਨੇ ਦਾ ਮੇਰਾ ਇੱਕ ਬਹੁਤ ਵੱਡਾ ਰੀਜ਼ਨ ਹੈ।
ਹੂੰ
ਕਹਿੰਦੇ ਨਾ, ਗਿਲਾ ਕਿਹਦੇ ਨਾਲ ਕਰ ਸਕਦੇ ਹੋ ਤੁਸੀਂ?
ਹੂੰ
ਤੁਸੀਂ ਉਹ ਰਾਹ ਤੁਰੇ ਜਾਂਦੇ ਨਾਲ ਗਿਲਾ ਕਰ ਸਕਦੇ ਹੋ?
ਹੂੰ
ਕਦੇ ਵੀ ਨਹੀਂ ਕਰ ਸਕਦੇ। ਕਿਹਦੇ ਨਾਲ ਕਰੋਗੇ?
ਆਪਣੇ ਆਪਣੇ
ਆਪਣਿਆਂ ਨਾਲ। ਮੈਂ ਕਿਸੇ ਤੀਜੇ ਨੂੰ ਕਹਿ ਹੀ ਨਹੀਂ ਸਕਦਾ, ਮੈਂ ਤਾਂ ਆਪਣਿਆਂ ਨੂੰ ਕਹੂੰਗਾ ਨਾ ਬਾਈ ਮੇਰਾ ਸਾਥ ਦਿਓ।
ਹੂੰ ਹੂੰ
ਜੇ ਮੇਰੇ ਆਪਣੇ ਮੈਨੂੰ ਸਾਥ ਦੇ ਦੇਣ, ਬਾਕੀ ਦੂਜੇ ਤਾਂ ਆਪੇ ਆ ਜਾਣਗੇ ਦੇਖ ਕੇ।
ਅੱਛਾ ਅਮਨ ਬਾਈ, ਜਿਵੇਂ ਨਾ ਸਾਡੇ ਪੰਜਾਬੀ ਨੌਜਵਾਨਾਂ ਦੀ ਇੱਕ ਹੋਰ ਥੋੜੀ ਜਿਹੀ ਇੱਕ ਕਹਿ ਲਓ ਕਿ ਉਹੀ ਪੰਜਾਬੀ ਬਲੱਡ ਆ, ਇਸ ਤਰ੍ਹਾਂ ਦੇ ਕੰਮ ਨੂੰ ਛੋਟਾ ਕੰਮ ਗਿਣਿਆ ਜਾਂਦਾ, ਕਹਿ ਦਿੰਦੇ ਨੇ ਯਾਰ ਛੋਟਾ ਕੰਮ ਆ, ਸ਼ਰਮ ਮਹਿਸੂਸ ਕਰਦੇ ਨੇ। ਅਮਨ, ਕਦੇ ਸ਼ਰਮ ਤਾਂ ਨਹੀਂ ਮਹਿਸੂਸ ਹੁੰਦੀ ਕਿ ਯਾਰ ਮੈਂ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਦੇ ਇਸ ਤਰ੍ਹਾਂ ਦੀ ਚੀਜ਼ ਵੇਚਦਾ, ਕਿਉਂਕਿ ਤੁਹਾਡੇ ਰੇਟਸ ਬੜੇ ਰੀਜ਼ਨੇਬਲ ਨੇ, ਮੈਂ ਰੇਟਸ ਵੀ ਦੇਖ ਰਿਹਾ ਸੀ। ਸ਼ਰਮ ਤਾਂ ਨਹੀਂ ਆਈ ਕਿਤੇ ਇਸ ਇਸ ਕੰਮ ਤੋਂ?
ਭਾਜੀ, ਸਾਡਾ ਅੱਧਾ ਪੰਜਾਬ ਕਰਜ਼ੇ 'ਚ ਹੈ, ਉਹਦੀ ਨੱਬੇ ਪਰਸੈਂਟ ਵਜ੍ਹਾ ਇਹੀ ਹੈ ਕਿ ਅਸੀਂ ਕੰਮ ਨੂੰ ਛੋਟਾ ਸਮਝਦੇ ਹਾਂ।
ਹੂੰ
ਜਦੋਂ ਮੈਂ ਅੱਜ ਮੈਂ ਦੁਕਾਨ 'ਚ ਖੜ੍ਹਾ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਸ਼ਾਇਦ ਮੇਰੇ ਕੋਲ ਸਮਾਨ ਹੈ, ਸਾਰਾ ਕੁਝ ਮੈਂ ਕਰ ਰਿਹਾ। ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਇੱਕ ਟੇਬਲ ਤੋਂ ਕੀਤੀ ਸੀ, ਇੱਕ ਟੇਬਲ ਤੋਂ, ਇੱਕ ਰੋਡ ਦੇ ਕਿਨਾਰੇ ਟੇਬਲ ਲਗਾਇਆ ਸੀ। ਟੇਬਲ ਵੀ ਮੇਰੇ ਕੋਲ ਆਪਣਾ ਨਹੀਂ ਸੀ, ਟੈਂਟ ਵਾਲੇ ਤੋਂ ਕਿਰਾਏ 'ਤੇ ਟੇਬਲ ਲਿਆ ਜਿਹਦਾ ਚਾਲੀ ਰੁਪਏ ਡੇਲੀ ਕਿਰਾਇਆ ਹੁੰਦਾ।
ਹੂੰ
ਉਸ ਤੋਂ ਸ਼ੁਰੂਆਤ ਕੀਤੀ ਸੀ। ਆਪਣੇ ਘਰ ਦੇ ਹੀ ਛੋਟੇ ਛੋਟੇ ਤਵੇ, ਕੜਾਹੀਆਂ, ਭੱਠੀਆਂ ਜੋ ਕਿਚਨ ਦੇ ਵਿੱਚੋਂ ਚੱਕ ਕੇ ਹੀ ਸ਼ੁਰੂ ਕੀਤਾ ਸੀ।
ਹੂੰ
ਅਗਰ ਮੈਂ ਉਸ ਚੀਜ਼ ਨੂੰ ਛੋਟਾ ਮੰਨ ਲੈਂਦਾ ਉਸ ਟਾਈਮ, ਤਾਂ ਮੈਂ ਨਹੀਂ ਕਦੇ ਕਰ ਸਕਦਾ ਸੀ।
ਹੂੰ
ਸੋਚ ਵੱਡੀ ਸੀ, ਸੋਚ ਵੱਡੀ ਹੋਣ ਕਰਕੇ ਅਸੀਂ ਇਸ ਨੂੰ ਛੋਟਾ ਨਹੀਂ ਸਮਝ ਪਾਏ ਕਦੇ।
ਹੂੰ ਹੁਣ ਤੁਹਾਡੇ ਕੋਲ ਅਮਨ, ਮੈਂ ਹੁਣ ਤੁਹਾਡੇ ਇਸ ਦੁਕਾਨ ਦੇ ਉੱਪਰ ਆਉਣਾ, ਸਕਸੈਸਫੁਲ ਤੁਸੀਂ ਹੋਏ ਹੋ, ਇੱਕ ਰੇਹੜੀ ਤੋਂ ਜਾਂ ਇੱਕ ਟੇਬਲ ਤੋਂ ਸਟਾਰਟਿੰਗ ਹੁੰਦੀ ਆ, ਅੱਜ ਇੱਕ ਚੰਗੀ ਸ਼ਾਪ।
ਜੀ।
ਚਲੋ ਹੌਲੀ ਹੌਲੀ ਸਾਡੇ ਲੋਕ ਸ਼ਾਇਦ ਤੁਹਾਡੇ ਇਹਨਾਂ ਸ਼ਬਦਾਂ ਦੇ ਨਾਲ ਸਾਡੇ ਪੰਜਾਬੀਆਂ ਨੂੰ ਜਿਹੜੀ ਆ ਬਾਈ ਸ਼ਰਮ ਆ ਜਾਵੇ ਤੇ ਸਾਡੇ ਇੱਕ ਪੰਜਾਬੀ ਭਰਾ ਦਾ ਉਹ ਸਾਥ ਦੇ ਦੇਣ, ਕਿਉਂਕਿ ਹਾਈਜੀਨ ਵੀ ਪੂਰੇ ਤਰੀਕੇ ਨਾਲ ਤੁਸੀਂ ਨੇ ਮੇਨਟੇਨ ਕੀਤੀ ਆ। ਤੁਸੀਂ ਉਸ ਤੋਂ ਸ਼ੁਰੂਆਤ ਕੀਤੀ, ਅੱਜ ਵਧੀਆ ਕੰਮ ਕਰ ਰਹੇ ਹੋ। ਕੀ ਕੀ ਚੀਜ਼ਾਂ ਨੇ ਅਮਨ ਆਪਣੇ ਕੋਲ ਖਾਣ ਪੀਣ ਦੇ ਵਿੱਚ ਅੱਜ ਕੱਲ੍ਹ?
ਭਾਜੀ, ਮੇਰੇ ਕੋਲ ਜਿੱਦਾਂ ਮੇਰੀ ਸ਼ੁਰੂਆਤ ਹੋਈ ਹੈ ਬਰਗਰਸ ਤੋਂ, ਬਰਗਰਸ ਦੇ ਨਾਲ ਪਾਸਤਾ ਐਡ ਹੋ ਗਿਆ, ਫਿਰ ਹੌਲੀ ਹੌਲੀ ਫਰੈਂਚ ਫਰਾਈਜ਼ ਹੋ ਗਏ, ਬਰਗਰ ਦੀਆਂ ਸਾਈਡ ਆਈਟਮਸ ਆ ਗਈਆਂ।
ਹੂੰ
ਉਸ ਤੋਂ ਬਾਅਦ ਫਿਰ ਇੱਕ ਸੈਲਡ ਸਾਡਾ ਮਤਲਬ ਥੋੜ੍ਹਾ ਹੈਲਦੀ ਜਿਹੜੇ ਖਾਣਾ ਪਸੰਦ ਕਰਦੇ, ਸੈਲਡਸ ਹੋ ਗਏ, ਫਿਰ ਉਸ ਤੋਂ ਬਾਅਦ ਸੈਂਡਵਿਚ ਹੋ ਗਿਆ, ਪਾਸਤਾ ਹੋ ਗਿਆ। ਵਰਾਇਟੀ ਦੇ ਵਿੱਚ ਕੋਈ ਕਮੀ ਨਹੀਂ ਹੈ।
ਹੂੰ
ਜੇ ਦੇਖਿਆ ਜਾਵੇ, ਇਹ ਉੱਪਰ ਦੇਖੋਗੇ ਹੈਡਿੰਗਸ ਲੱਗੀਆਂ ਹੋਈਆਂ, ਮਤਲਬ ਮੇਰੇ ਕੋਲ ਲੋਟਸ ਆਫ ਵਰਾਇਟੀਜ਼ ਹੈ।
ਇਹ ਮੈਨਿਊ ਤੁਹਾਡਾ ਹਨਾ?
ਹਾਂਜੀ, ਇਹਦੇ ਵਿੱਚ ਮਤਲਬ ਜੇ ਦੇਖਿਆ ਜਾਵੇ ਛੇ ਸੱਤ ਕੈਟਾਗਰੀ ਇੱਧਰ ਹੈ, ਛੇ ਸੱਤ ਉੱਧਰ ਹੈ।
ਬਿਲਕੁਲ। ਹੂੰ
ਉਸ ਤੋਂ ਬਾਅਦ ਪੀਣ ਦੇ ਵਿੱਚ ਵੀ ਮਤਲਬ ਹੌਟ ਕੋਲਡ ਸਾਰਾ ਕੁਛ ਹੈ।
ਹੂੰ
ਮਤਲਬ ਕਿ ਆਏਗਾ ਬੰਦਾ, ਸੈਟਿਸਫੈਕਸ਼ਨ ਹੈ, ਮਿਲ ਜਾਏਗੀ ਪੂਰੀ। ਲੇਕਿਨ ਇਹ ਹੈ ਨਾ ਗੱਲ, ਪਹਿਲਾਂ ਜਦੋਂ ਪਹੁੰਚੇਗਾ ਫਿਰ ਹੀ ਹੈ।
ਸਾਥ ਚਾਹੁੰਦੇ ਹੋ ਪੰਜਾਬ ਤੋਂ?
ਭਾਜੀ, ਮੈਨੂੰ ਪੰਜਾਬ ਤੋਂ ਸਾਥ ਹੀ ਚਾਹੀਦਾ, ਮੈਨੂੰ ਸਿਰਫ ਇਹੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਕੋਈ ਆ ਕੇ ਪੈਸੇ ਦੇ ਗਿਆ ਨਾ, ਆਓ ਖਾਓ, ਪਸੰਦ ਹੈ ਤਾਂ ਫਿਰ ਪੈਸੇ ਦੇ ਦਿਓ।
ਮੈਂ ਅੱਜ ਤੋਂ ਨਹੀਂ, ਮੈਂ ਦਸ ਸਾਲ ਤੋਂ ਇਹ ਕਸਟਮਰ ਨੂੰ ਹਮੇਸ਼ਾ ਸਲੋਗਨ ਇਸ ਸਾਡਾ ਹੈਗਾ, ਤੁਹਾਨੂੰ ਪਸੰਦ ਨਾ ਆਏ ਤਾਂ ਫ੍ਰੀ ਹੈ।
ਹੂੰ, ਵੱਡੀ ਗੱਲ ਆ ਬਾਈ।
ਭਾਜੀ ਮੈਂ ਕਹਿ ਰਿਹਾ, ਮੈਂ ਪਿਛਲੇ ਦਸ ਸਾਲ ਤੋਂ ਕਰ ਰਿਹਾ ਇਹੀ ਚੀਜ਼। ਹੋ ਸਕਦਾ ਦਸ ਸਾਲਾਂ 'ਚ ਇੱਕ ਦੋ ਪਰਸੈਂਟ ਬੰਦੇ, ਇੱਕ ਦੋ ਬੰਦਿਆਂ ਨੂੰ ਕਦੇ ਹੋ ਗਿਆ ਹੋਵੇ ਨਾ ਖਾ ਨਾ ਪੈਸੇ ਦਿੱਤੇ ਹੋਣ, ਪਰ ਕੋਈ ਨਹੀਂ ਗਿਆ। ਕਾਰਨ ਬਣਾਉਣਾ ਦਿਲ ਤੋਂ ਹੈ, ਬਣਾਉਣਾ ਸਾਫ ਸੁਥਰਾ, ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ, ਕਿਸੇ ਚੀਜ਼ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ।
ਹੂੰ
ਆਪਣਾ ਕਰਨਾ, ਪ੍ਰੋਪਰ ਕਰਨਾ। ਮੇਰੇ ਕੋਲ ਇੱਕੋ ਕਮੀ ਰਹਿੰਦੀ ਹੈ ਕਿ ਮੈਂ ਫਰੈਸ਼ ਬਣਾਉਣ ਦੇ ਚੱਕਰ ਟਾਈਮ ਥੋੜ੍ਹਾ ਜ਼ਿਆਦਾ ਲੱਗ ਜਾਂਦਾ। ਉਸ ਚੱਕਰ 'ਚ ਗਾਹਕ ਮੁੜ ਜੇ, ਉਹਦੇ ਲਈ ਸੌਰੀ ਹੈ। ਮੈਂ ਉਹਦੇ ਲਈ ਮੈਂ ਮੇਰੇ ਕੋਲ ਹੈ ਹੀ ਨਹੀਂ ਕੁਛ, ਸ਼ਬਦ ਹੀ ਨਹੀਂ ਹੈ।
ਹੂੰ
ਤੁਸੀਂ ਆਏ ਹੋ, ਤੁਹਾਨੂੰ ਖਾਣਾ ਅੱਛਾ ਮਿਲੇਗਾ, ਇਸ ਚੀਜ਼ ਦੀ ਗਰੰਟੀ ਹੈ।
ਬਾਈ ਲੋਕੇਸ਼ਨ ਵੀ ਦੱਸ ਦਿਓ, ਕਿਉਂਕਿ ਇਸ ਚੰਗੀ ਚੀਜ਼ ਨੂੰ ਮੈਂ ਖੁਦ ਵੀ ਪ੍ਰਮੋਟ ਕਰਨਾ ਚਾਹੁੰਦਾ ਪਰਸਨਲ ਤੌਰ ਤੇ, ਕਿਉਂਕਿ ਬੜਾ ਵੱਡਾ ਮਿਹਣਾ ਮੈਨੂੰ ਵੀ ਲੱਗਿਆ ਕਿ ਯਾਰ ਮੇਰਾ ਉਹੀ ਸ਼ਬਦ ਮੇਰੇ ਕੰਨਾਂ ਦੇ ਵਿੱਚ ਹਲੇ ਵੀ ਗੂੰਜ ਰਹੇ ਨੇ। ਤੁਸੀਂ ਕਹੇ ਸੀ ਕਿ ਮੇਰਾ ਸਭ ਤੋਂ ਵੱਡਾ ਗੁਨਾਹ ਹੈ ਕਿ ਮੈਂ ਪੰਜਾਬੀ ਹਾਂ। ਆਪਣੀ ਲੋਕੇਸ਼ਨ ਵੀ ਦੱਸ ਦਿਓ।
ਭਾਜੀ ਜਿਹੜੀ ਲੋਕੇਸ਼ਨ ਆ, ਇਹ ਹੈਗਾ ਚੰਡੀਗੜ੍ਹ ਅਠਾਰਾਂ ਸੈਕਟਰ ਹੈ, ਅਠਾਰਾਂ ਡੀ। ਮੇਰੇ ਸਾਹਮਣੇ ਰਾਈਟ ਸਾਈਡ 'ਤੇ ਥੋੜ੍ਹੇ ਮਤਲਬ ਸੌ ਕਦਮ ਦੀ ਦੂਰੀ 'ਤੇ ਟੈਗੋਰ ਥੀਏਟਰ ਹੈ, ਇਲੈਕਟ੍ਰੋਨਿਕ ਮਾਰਕੀਟ ਹੈ।
ਹੂੰ
ਇਹ ਮੇਰੇ ਇੱਧਰ ਪੰਜਾਹ ਕਦਮ ਦੀ ਦੂਰੀ 'ਤੇ ਚਰਚ ਹੈ। ਸੈਂਟਰ ਦੇ ਵਿੱਚ ਇੱਕ ਬਲੋਕ ਹੈ ਜਿਹਦੇ ਵਿੱਚ ਕ੍ਰਿਸ਼ਨਾ ਚਾਟ ਹੈ, ਉੱਥੇ ਹੀ ਬਲੋਕ ਦੇ ਵਿੱਚ ਨਾਲ ਹੀ ਦੁਕਾਨ ਹੈ ਆਪਣੀ।
ਗੂਗਲ ਦੇ ਉੱਪਰ ਆਪਣਾ ਟਸ਼ਨ ਜਦੋਂ ਭਰਾਂਗੇ ਤਾਂ ਆ ਜਾਏਗਾ।
ਬਟ ਬਿਲਕੁਲ ਆਰਾਮ ਨਾਲ ਮੇਰੀ ਲੋਕੇਸ਼ਨ ਮੇਰੇ ਬਿਲਕੁਲ ਇਹਦੇ ਦਰਵਾਜ਼ੇ 'ਤੇ ਲਿਆ ਕੇ ਛੱਡੇਗੀ ਲੋਕੇਸ਼ਨ, ਉਹਦੇ 'ਚ ਕੋਈ ਦਿੱਕਤ ਨਹੀਂ ਹੈ।
ਅਹ ਪੰਜਾਬੀਆਂ ਨੂੰ ਕੀ?
ਔਰ ਅਠਾਰਾਂ ਸੈਕਟਰ ਦੇ ਪਹੁੰਚਣ ਲਈ ਸਭ ਤੋਂ ਸੌਖਾ ਤਰੀਕਾ ਸੈਕਟਰ ਸਤਾਰਾਂ ਨਾਲ ਲੱਗਦਾ। ਸੈਕਟਰ ਸਤਾਰਾਂ ਦਾ ਸਭ ਨੂੰ ਪਤਾ, ਚਾਹੇ ਉਹ ਪੰਜਾਬੀ ਹੈ ਚਾਹੇ ਇੰਡੀਆ ਦਾ ਕੋਈ ਵੀ ਕੋਨੇ ਦਾ, ਕਿੰਨੇ ਚੰਡੀਗੜ੍ਹ ਆਉਣਾ, ਸੈਕਟਰ ਸਤਾਰਾਂ ਤਾਂ ਆਪਣੇ ਆਪ ਆ ਜਾਣਾ।
ਹੂੰ
ਉਹਦੇ ਨਾਲ ਹੀ ਬਿਲਕੁਲ ਸੈਕਟਰ ਅਠਾਰਾਂ ਲੱਗਦਾ। ਛੋਟੇ ਤੋਂ ਸ਼ੁਰੂਆਤ ਕੀਤੀ ਹੈ, ਗੁਰੂ ਸਾਹਿਬ ਕਿਰਪਾ ਕਰਨਗੇ, ਇਹਨੂੰ ਲੈ ਕੇ ਬਹੁਤ ਵੱਡਾ ਜਾਣਾ ਚਾਹੁੰਦਾ। ਮੈਂ ਚਾਹੁੰਦਾ ਸੀ ਵੀ ਇਹ ਦਸੰਬਰ ਤੱਕ ਮੇਰੇ ਲਗਭਗ ਚਾਰ ਪੰਜ ਸਟ ਹੋਣ ਦੇ ਮੇਰੇ ਕਾਊਂਟਰ, ਬਟ ਨਹੀਂ ਹੋ ਪਾਇਆ। ਕੋਸ਼ਿਸ਼ ਨਹੀਂ ਛੱਡਾਂਗਾ, ਆਉਣ ਵਾਲੇ ਟਾਈਮ 'ਚ ਇਹੀ ਕੋਸ਼ਿਸ਼ ਹੈ ਕਿ ਇਹਨੂੰ ਵੱਡਾ ਕਰਾਂਗਾ, ਆਪਣੇ ਭਰਾਵਾਂ ਦਾ ਸਾਥ ਲਵਾਂਗਾ। ਮੈਂ ਕਿਸੇ ਤੋਂ ਕੋਈ ਚਾਰਜ ਨਹੀਂ ਕਰਦਾ, ਮੇਰੇ ਤੋਂ ਕੋਈ ਸਿੱਖਣ ਵੀ ਆ ਜਾਂਦਾ। ਮੇਰੇ ਕੋਲ ਇੱਕ ਨਹੀਂ, ਹੁਣ ਵੀ ਇੱਥੋਂ ਸੱਤ ਅੱਠ ਬੰਦੇ ਸਿੱਖ ਕੇ ਜਾ ਚੁੱਕੇ ਆ। ਕਿਸੇ ਤੋਂ ਕੋਈ ਚਾਰਜਿਸ ਨਹੀਂ ਜਾਂਦਾ, ਆਓ ਸਿੱਖੋ। ਹੁਣ ਇੱਕ ਮੁੰਡਾ ਮੇਰਾ ਬਹੁਤ ਹੀ ਪਿਆਰ ਵੀ ਹੈ ਮੇਰਾ ਉਹਨਾਂ ਨਾਲ, ਹੈ ਨਾ, ਅਤੇ ਅਨਮੋਲ ਜੀ, ਮਤਲਬ ਪਾਰਸ ਨਾਮ ਹੈ ਉਹਨਾਂ ਦਾ, ਅਤੇ ਉਹ ਹੁਣ ਵੀ ਸਿੱਖ ਕੇ, ਹੁਣ ਅਸੀਂ ਮੈਂ ਉਹਨਾਂ ਲਈ ਖੁਦ ਸ਼ੋਪ ਜਾ ਕੇ ਦੇਖ ਕੇ ਆਉਂ, ਕਹਿੰਦੇ ਭਾਜੀ ਆਪਾਂ ਮੈਨੂੰ ਇੱਕ ਸ਼ੋਪ ਮਿਲਦੀ, ਆਪਾਂ ਦੇਖ ਲਈਏ ਇੱਕੋ ਲੋਕੇਸ਼ਨ।
ਹੂੰ
ਮੈਂ ਖੁਦ ਜਾ ਕੇ ਦੇਖਦਾ, ਮੈਨੂੰ ਖੁਸ਼ੀ ਹੋਏਗੀ।
ਸਿਖਾਉਂਦੇ ਵੀ ਹੋ ਤੁਸੀਂ ਜੇਕਰ ਕੋਈ?
ਸਿਖਾ ਦਾਂਗੇ ਭਾਜੀ, ਕੋਈ ਦਿੱਕਤ ਨਹੀਂ, ਉਹ ਤਾਂ ਕੋਈ ਪੈਸਾ ਵੀ ਨਹੀਂ ਲਈਦਾ। ਜੇ ਤੁਸੀਂ ਮੰਨ ਲਓ ਸਟਾਰਟ ਕਰਨਾ ਚਾਹੋਗੇ, ਜੇ ਮੰਨ ਲਓ ਕਹਿੰਦੇ ਨਾ ਫਰੈਂਚਾਈਜ਼ ਫੀਸ, ਉਹ ਫਰੈਂਚਾਈਜ਼ ਫੀਸ ਨਹੀਂ ਹੁੰਦੀ ਭਾਜੀ। ਆਪਣਾ ਜਿਹੜੀ ਮਿਹਨਤ ਕਰਕੇ ਨਾਮ ਬਣਾਇਆ ਨਾ, ਉਹਨੂੰ ਖਰਾਬ ਨਾ ਹੋਵੇ, ਬਸ ਉਹਦਾ ਡਰ ਹੁੰਦਾ ਇੱਕ। ਉਹਦੇ ਵਾਸਤੇ ਇੱਕ ਅਮਾਊਂਟ ਲੈ ਕੇ ਕੋਈ ਵੀ ਸਾਈਡ 'ਤੇ ਰੱਖ ਲੈਂਦੇ, ਜਿੱਦਾਂ ਲੈਂਦੇ, ਮੈਂ ਤਾਂ ਅੱਜ ਤੱਕ ਕੋਈ ਨਹੀਂ ਲਈ ਕਿਸੇ ਤੋਂ।
ਹੂੰ
ਕੋਈ ਅਮਾਊਂਟ ਲੈ ਕੇ ਅਗਰ ਸਾਈਡ 'ਤੇ ਰੱਖ ਲੈਂਦੇ ਆ ਤਾਂ ਉਹ ਤੁਹਾਡੀ ਹੀ ਅਮਾਊਂਟ ਪਈ ਹੈ। ਲੇਕਿਨ ਉਹ ਕੀ ਹੁੰਦਾ, ਜਦੋਂ ਇੱਕ ਐਗਰੀਮੈਂਟ ਬਣਦਾ ਨਾ ਕਿ ਤੁਸੀਂ ਉਸ ਨਾਮ ਨੂੰ ਖਰਾਬ ਨਹੀਂ ਕਰੋਗੇ, ਬਸ ਉਹਦੇ 'ਚ ਨੋਨ ਵੈਜ ਨਹੀਂ ਵੇਚਣ ਲੱਗ ਜਾਓਗੇ। ਮੈਂ ਮੰਨ ਲਓ ਅੱਜ ਮੈਂ ਤੁਹਾਨੂੰ ਕਿਸੇ ਨੇ ਦੇ ਦਿੱਤੀ ਹੈ, ਮੈਂ ਨੋਨ ਵੈਜ ਨਹੀਂ ਵੇਚਦਾ, ਨਾ ਮੈਂ ਪ੍ਰੈਫਰ ਕਰਾਂਗਾ, ਨਾ ਆਪਣਾ ਟਸ਼ਨ ਦੇ ਨਾਮ ਥੱਲੇ ਨੋਨ ਵੈਜ ਵਿਕੇਗਾ ਕਦੇ, ਕਦੇ ਵੀ ਨਹੀਂ ਵਿਕੇਗਾ, ਕਦੇ ਵੀ ਨਹੀਂ ਵਿਕੇਗਾ।
ਨਹੀਂ ਵਿਕੇਗਾ।
ਜਿੰਨਾ ਚਿਰ ਹੈਗਾ ਆਪਣਾ ਟਸ਼ਨ ਦੇ ਨਾਮ 'ਤੇ ਕੋਈ ਨਹੀਂ ਵਿਕੇਗਾ ਕਦੇ ਨੋਨ ਵੈਜ।
ਅਤੇ ਜੇ ਕੋਈ ਮੰਨ ਲਓ ਹੁਣ ਕਰੇਗਾ, ਮੰਨ ਲਓ ਕੋਈ ਮੇਰੇ ਕੋਲ ਲੈ ਗਿਆ, ਉਸਨੇ ਕੀ ਕੀਤਾ, ਨਾਲ ਹੀ ਮੇਰੇ ਜਿੱਥੇ ਸਟੋਰ ਬਣਾਇਆ ਉਹਦੇ ਨਾਲ ਹੀ ਸ਼ੋਪ ਲੈ ਕੇ ਉੱਥੇ ਨੋਨ ਵੈਜ ਵੇਚਣਾ ਸ਼ੁਰੂ ਕਰ ਦੇ, ਤਾਂ ਉਹ ਚੀਜ਼ ਰੋਂਗ ਹੈ। ਉਹ ਚੀਜ਼ਾਂ ਸਾਰੀਆਂ ਮੈਂ ਪਹਿਲਾਂ ਕਲੀਅਰ ਕਰਾਂਗਾ ਕਿ ਨਹੀਂ, ਨੋਨ ਵੈਜ ਨਹੀਂ ਵੇਚਣਾ ਤਾਂ ਨਹੀਂ ਵੇਚਣਾ। ਸਾਰਾ ਹੰਡਰਡ ਪਰਸੈਂਟ ਪਿਓਰ ਵੈਜ ਦਾ ਮਤਲਬ ਹੰਡਰਡ ਪਰਸੈਂਟ ਪਿਓਰ ਵੈਜ, ਕਿਸੇ ਸੌਸ ਮਸਾਲੇ ਦੇ ਅੰਦਰ ਵੀ ਮਤਲਬ ਨੋਨ ਵੈਜ ਵਾਲਾ ਲੋਗੋ ਨਹੀਂ ਲੱਗਿਆ ਹੋਣਾ ਚਾਹੀਦਾ ਮੇਰੇ ਕੰਮ ਮੇਰੀ ਦੁਕਾਨ 'ਤੇ ਆਉਣ ਤੋਂ ਪਹਿਲਾਂ।
ਸੋ ਬਿਲਕੁਲ ਬਾਈ, ਪੰਜਾਬ ਛੱਡ ਕੇ ਨਾ ਜਾਇਓ, ਪੰਜਾਬੀ ਸਾਥ ਦੇਣਗੇ।
ਚਲੋ ਕੋਸ਼ਿਸ਼ ਹੈ ਜੀ, ਮੈਂ ਵੀ ਚਾਹੁੰਦਾ, ਮੇਰੀ ਦਿਲੋਂ ਇੱਛਾ ਇਹੀ ਹੈ ਕਿ ਮੈਂ ਆਪਣੀ ਮਾਂ ਦੇ ਕੋਲੇ ਰਹਾਂ, ਗੁਰੂ ਘਰ ਨਾਲ ਜੁੜਿਆ ਰਹਾਂ, ਬਾਕੀ ਨਾ ਜਾਣਾ ਪਵੇ, ਬਟ ਉਹ ਦੇਖਦੇ ਹਾਂ ਕਦੋਂ ਤੱਕ ਸਾਥ ਮਿਲਦਾ।
ਸੋ ਬਿਲਕੁਲ ਪੰਜਾਬੀਓ, ਇੱਕ ਬੜਾ ਵੱਡਾ ਮਿਹਣਾ ਇਸ ਨੌਜਵਾਨ ਦੇ ਵੱਲੋਂ ਮਾਰਿਆ ਗਿਆ ਕਿ ਮੇਰਾ ਸਭ ਤੋਂ ਵੱਡਾ ਕਸੂਰ ਆ ਕਿ ਮੈਂ ਪ੍ਰਵਾਸੀ ਨਹੀਂ ਆ। ਮੇਰਾ ਹੁਣ ਦਿਲ ਕਰਦਾ ਮੈਂ ਸੋਨੇ ਵਰਗੀ ਧਰਤੀ ਪੰਜਾਬ ਛੱਡ ਕੇ ਚਲਿਆ ਜਾਵਾਂ, ਕਿਉਂਕਿ ਮੇਰੇ ਆਪਣੇ ਪੰਜਾਬੀ ਮੇਰਾ ਸਾਥ ਨਹੀਂ ਦੇ ਰਹੇ। ਹੁਣ ਸੈਕਟਰ ਸਤਾਰਾਂ ਦੇ ਬਿਲਕੁਲ ਨੇੜੇ ਚੰਡੀਗੜ੍ਹ ਦਾ ਸੈਕਟਰ ਅਠਾਰਾਂ ਦੇ ਵਿੱਚ ਆਪਣਾ ਟਸ਼ਨ ਨਾਮ ਤੇ ਸਾਡਾ ਨੌਜਵਾਨ ਵੀਰ ਆਪਣੀ ਮਿਹਨਤ ਕਰ ਰਿਹਾ, ਆਪਣਾ ਕੰਮ ਕਰ ਰਿਹਾ। ਸੈਕਟਰ ਸਤਾਰਾਂ ਘੁੰਮਣ ਆਉਂਦੇ ਸਾਡੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਨੌਜਵਾਨਾਂ ਨੂੰ ਸਾਡੀ ਅਪੀਲ ਆ ਕਿ ਸੈਕਟਰ ਸਤਾਰਾਂ ਦਾ ਘੁੰਮਣ ਆਉਂਦੇ ਹੀ ਹੋ ਤਾਂ ਇੱਕ ਵਾਰੀ ਇਸ ਨੌਜਵਾਨ ਦੇ ਕੋਲ ਤੁਸੀਂ ਜ਼ਰੂਰ ਆਓ। ਸ਼ਾਮ ਨੂੰ ਤਕਰੀਬਨ ਛੇ ਵਜੇ ਤੋਂ ਇਸ ਨੌਜਵਾਨ ਦਾ ਕੰਮਕਾਰ ਜਿਹੜਾ ਰੋਜ਼ ਸ਼ੁਰੂ ਹੋ ਜਾਂਦਾ। ਟੇਸਟ ਦੀ
ਸ਼ੋਪ 'ਤੇ ਗਿਆਰਾਂ ਵਜੇ ਤੋਂ ਬਾਰਾਂ ਵਜੇ ਤੱਕ।
ਹਾਂਜੀ
ਸ਼ੋਪ 'ਤੇ ਅਸੀਂ ਬਾਰਾਂ ਵਜੇ ਤੋਂ ਆ ਜਾਈਦਾ।
ਬਾਰਾਂ ਵਜੇ ਤੋਂ ਆ ਜੀ ਦਾ
ਇੱਥੇ ਸ਼ੋਪ 'ਤੇ ਬਾਰਾਂ ਇੱਕ ਵਜੇ ਸ਼ੁਰੂ ਹੋ ਜਾਂਦਾ, ਰਾਤ ਗਿਆਰਾਂ ਵਜੇ ਤੱਕ।
ਹੂੰ
ਜਿਹੜਾ ਬਾਹਰ ਸਟੋਲ ਲੱਗਦਾ ਉੱਥੇ ਹੁੰਦੇ ਛੇ ਵਜੇ ਤੋਂ।
ਜੀ। ਸੋ ਬਿਲਕੁਲ ਟਾਈਮਿੰਗਸ ਇਸ ਵੀਰ ਦੇ ਵੱਲੋਂ ਦੱਸੀਆਂ ਗਈਆਂ ਨੇ। ਸੈਕਟਰ ਸਤਾਰਾਂ ਘੁੰਮਣ ਆਉਂਦੇ ਨੌਜਵਾਨਾਂ ਨੂੰ ਅਪੀਲ ਆ ਕਿ ਸੈਕਟਰ ਸਤਾਰਾਂ ਦੇ ਬਿਲਕੁਲ ਨਾਲ ਸੈਕਟਰ ਅਠਾਰਾਂ ਡੀ ਤੇ ਘੁੰਮਦੇ ਫਿਰਦੇ ਇਸ ਵੀਰ ਦਾ ਹੌਸਲਾ ਜ਼ਰੂਰ ਵਧਾ ਕੇ ਜਾਇਓ। ਇਸ ਵੀਰ ਦੇ ਕੋਲ ਕੁਝ ਨਾ ਕੁਝ ਜ਼ਰੂਰ ਖਾ ਕੇ ਜਾਇਓ ਤਾਂ ਕਿ ਕਿਸੇ ਮਾਂ ਦੇ ਪੁੱਤ ਨੂੰ ਮਜਬੂਰੀ ਵਸ ਦੁਬਾਰਾ ਫੇਰ ਪੰਜਾਬ ਨਾ ਛੱਡਣਾ ਪਵੇ। ਧੰਨਵਾਦ।